ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੀਤ ਸੰਘਰੇੜੀ ਤੇ ਦੋਸਤੋ ਅਸੀਂ ਪੀ ਰਹੇ ਹਾਂ ਚਾਹ ਕੈਨੇਡਾ ਦੀ ਕੌਫੀ ਵਰਗੀ ਤੇ ਨਾਲ ਨੇ ਬਾਈ ਬੌਬੀ ਸੰਧੂ। ਬਾਈ ਕੀ ਹਾਲ ਨੇ, ਠੀਕ ਠਾਕ ਹੋ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਬਾਈ ਜੀ।
ਬੀਸੀ ਦਾ ਜਿਹੜਾ White rock ਆਗਾ ਨਾ, ਬਹੁਤ ਫੇਮਸ ਇੱਥੇ ਦੀ ਜਗ੍ਹਾ ਹੈਗੀ ਜਿੱਥੋਂ ਸਮੁੰਦਰ ਵੀ ਦਿਖਦਾ ਨਾ।
ਹਾਂਜੀ।
ਹਾਂਜੀ, ਤੇ ਅਸੀਂ ਉੱਥੇ ਚੱਲੇ ਆ ਜੀ ਤੇ ਤੁਹਾਨੂੰ ਨਾਲ ਨਾਲ ਆਪਾਂ ਵਿਊ ਦਿਖਾਵਾਂਗੇ। ਬਹੁਤ ਫੇਮਸ ਹੈ ਇਹ ਬੀਸੀ ਦਾ, ਉੱਥੇ ਚੱਲੇ ਆ ਆਪਾਂ ਹਨਾ, ਉੱਥੋਂ ਕਰਦੇ ਆ ਫਿਰ ਆਨਲਾਈਨ। ਲਓ ਜੀ, ਪਹੁੰਚ ਗਏ White rock. ਗੱਡੀਆਂ ਦੇਖੋ, ਮੇਲਾ ਲੱਗਿਆ ਹੋਇਆ ਪੂਰਾ, ਕਿਉਂਕਿ ਜਗ੍ਹਾ ਜਿਹੜੀ ਬਹੁਤ ਫੇਮਸ ਆ ਬੀਸੀ ਦੀ ਜਗ੍ਹਾ। ਤੇ ਆ ਗਏ ਅਸੀਂ White rock ਤੇ ਨਾਲ ਨਾਲ ਇੱਥੇ ਸਮੁੰਦਰ ਆ ਸਾਰੀ। ਆ ਟ੍ਰੇਨ ਆ, ਰੇਲਵੇ ਲਾਈਨ ਆ ਨਾ, ਇਹ ਨਾਲ ਹੀ ਚੱਲਦੀ ਆ ਰੇਲਵੇ ਲਾਈਨ ਇੱਥੇ।
ਰੇਲਵੇ ਲਾਈਨ ਵੀ ਆ।
ਬਹੁਤ ਵਧੀਆ।
ਉਹ ਹਿੱਲ ਤੇ ਦਿਸੂਗਾ, ਉਹ ਚੱਲ ਜਾਂਦਾ।
ਇਹ ਘਰ ਨੇ ਇੱਕ ਹੋਟਲ ਟਾਈਪ ਹੀ ਨੇ ਸਾਰਾ ਕੁਝ ਕਿੱਦਾਂ?
ਨਹੀਂ ਨਹੀਂ, ਸ਼ਾਪਸ ਨੇ ਆ ਵਿੱਚ ਹੋਟਲ ਜੇ ਵੀ ਆ, ਇਹਦੇ ਮਗਰ ਘਰ ਆ ਉਹ।
ਅੱਛਾ, ਦੁਕਾਨਾਂ ਸਾਰੀਆਂ। ਠੀਕ, ਓਕੇ ਓਕੇ, ਪਿੱਛੇ ਘਰ। ਹੂੰ, ਉਚਾਈ ਤੇ ਜਾ ਕੇ ਸਮੁੰਦਰ ਹੀ ਸਮੁੰਦਰ, ਕਿਆ ਬਾਤ ਹੈ। ਇੱਥੇ ਪਹਿਲ ਆਈ ਤੁਰਨ ਵਾਲਿਆਂ ਨੂੰ ਤੇ ਜਦੋਂ ਉਹਨਾਂ ਨੇ ਬਟਨ ਨੱਪਤਾ ਤਾਂ ਫੇਰ ਆਪਾਂ ਨੂੰ ਰੁਕਣਾ ਹੀ ਪਊਗਾ।
ਉਹ ਵੀ ਲਾ ਲਿਖਿਆ।
ਸਮੁੰਦਰ, ਹੂੰ, ਕਿਆ ਬਾਤ ਹੈ। ਸਮੁੰਦਰ ਕੀ ਲਹਿਰੇ, ਸਮੁੰਦਰ ਹੀ ਸਮੁੰਦਰ।
ਇਹ ਪਾਣੀ ਘਟਿਆ ਹੋਇਆ।
ਹੂੰ,
ਅੱਠ ਤਰੀਕ ਨੂੰ ਜਵਾਰ ਭਾਟਾ ਆਊਗਾ ਕਿ ਨਹੀਂ?
ਕਹਿੰਦੇ ਜਿਹੜਾ ਉਹ ਸੂਰਜ ਗ੍ਰਹਿਣ ਕਰਕੇ ਦੁਨੀਆ ਕਹਿੰਦੇ ਇੱਧਰ ਉੱਧਰ ਹੋਊਗੀ, ਪਤਾ ਨਹੀਂ।
ਹੂੰ।
ਨਹੀਂ,
ਚੰਦਰਮਾ ਖਿੱਚਦਾ ਨਾ ਅਹ, ਪਾਣੀ ਨੂੰ ਤਾਂ ਨੂੰ, ਤਾਂਹੀਓ ਜਵਾਰ ਭਾਟਾ ਆਉਂਦਾ।
ਹਾਂ ਹਾਂ ਹਾਂ, ਪਾਣੀ ਨੂੰ ਗ੍ਰੈਵਿਟੀ ਵੱਧਦੀ ਆ।
ਆਹ ਆ ਬ੍ਰਿਜ ਜਿੱਥੇ ਉਹ ਦ- ਦਿਲਜੀਤ ਦੋਸਾਂਝ ਦਾ ਵੀ ਸੀਗਾ, ਜਿਹੜੀਆਂ ਫੋਟੋਆਂ ਨਹੀਂ ਬਣੀਆਂ ਹੋਈਆਂ ਆ ਉਹ ਉਹ ਉਹ- ਉਹ
ਹਾਂ ਹਾਂ, ਇੱਥੇ ਬਹੁਤ ਫੋਟੋਆਂ ਵੀ, ਗਾਣੇ ਵੀ ਹਨਾ।
ਹਾਂ, ਆਹ ਪੁਲ ਆ ਜਿਹੜਾ ਵਿੱਚ ਨੂੰ ਜਾਂਦਾ ਹੁੰਦਾ,
ਹੂੰ, ਇਹ ਇਹ ਬ੍ਰਿਜ ਆ ਸਾਰਾ, ਬਿਲਕੁਲ ਸਹੀ ਹੈ।
ਉਹ ਜਿੱਥੇ ਜਨਤਾ ਖੜੀ ਉਹ ਪਾਣੀ ਹੁੰਦਾ ਉਹ ਉਹ ਵੀ ਬ੍ਰਿਜ ਦੇ ਥੱਲੇ ਪਾਣੀ ਘੱਟ ਆ।
ਹੂੰ, ਆਹ ਹਾਂ, ਹੁਣ ਪਾਣੀ ਹੈ ਨਹੀਂ, ਘੱਟ ਆ, ਘੱਟ, ਹਾਂ, ਤਾਂ ਹੀ ਉਤਰੇ ਫਿਰਦੇ ਆ ਲੋਕ। ਸਹੀ ਆ। ਐਂ ਲੱਗਦਾ ਜਿਵੇਂ ਆਪਣੇ ਉੱਧਰ ਨੂੰ ਨਹੀਂ ਜਾਂਦੇ ਆਪਾਂ ਮਣੀਕਰਨ ਸਾਹਿਬ ਜਾਂ ਹੈ, ਐਵੇਂ ਉੱਚੇ ਉੱਚੇ ਜਿਹੇ ਘਰ ਜੇ ਹੁੰਦੇ ਆ ਤੇ ਨਾਲ ਉਦਾਂ ਦਾ ਮਾਹੌਲ ਜਿਹਾ ਬਣਦਾ ਹੈਗਾ।
ਹੂੰ।
ਆਹ ਦੇਖੋ, ਅੱਛਾ ਇਹਦੇ ਵਿੱਚ ਉਹਦੇ ਵਿੱਚ ਦਿਖਦਾ ਨਾ।
ਇੱਥੇ ਇੱਥੇ ਰੱਖ।
ਆਹ ਆ ਗਿਆ ਇੱਕ ਤਰ੍ਹਾਂ ਦਾ ਘੰਟਾ ਘਰ ਜਿਵੇਂ ਆਪਣੇ ਲੁਧਿਆਣੇ ਵਾਲਾ। ਕਿਆ ਬਾਤ ਹੈ, ਬਹੁਤ ਵਧੀਆ। ਅੰਦਰ ਉੱਪਰ ਉੱਪਰ ਘਰ ਦੇਖੋ ਉੱਚੇ।
ਇਹ ਸੈਟਰਡੇ ਸੰਡੇ ਵੀਕਐਂਡ ਤੇ ਜ਼ਿਆਦਾ ਹੁੰਦਾ ਐਵੇਂ ਮਾਹੌਲ ਕਿ ਮਤਲਬ ਇੱਥੇ ਤਾਂ ਐਵੇਂ ਹੀ ਰਹਿੰਦਾ ਹਰ ਸ਼ਾਮ?
ਐਵੇਂ ਹੀ ਰਹਿੰਦਾ ਇੱਥੇ ਸ਼ਾਮ ਨੂੰ ਜਨਤਾ ਪਾਰਟੀ। ਹੁਣ ਜਿਵੇਂ ਵਿਜ਼ਟਰ ਘੁੰਮਣ ਆਈ ਜਨਤਾ, ਇੱਥੇ ਤੇ ਮਜਮਾ ਲੱਗੇ ਹੀ ਰਹਿੰਦਾ, ਇੱਥੇ ਘੱਟ ਆ।
ਹੂੰ ਹੂੰ ਅੱਛਾ, ਅੱਜ ਘੱਟ ਆ।
ਉਹ ਆ ਇੱਥੇ ਤਾਂ ਵਾਰੀ ਨਹੀਂ ਆਉਂਦੀ ਕ- ਲੈਣ ਆਪਣੀ।
ਹੂੰ, ਸਹੀ ਹੈ, ਸਹੀ ਹੈ। ਗੱਡੀ ਦੇਖ ਲਓ, ਜਿਵੇਂ ਨਾ ਪੰਛੀ ਦੇ ਖੰਭ ਖੁੱਲੇ ਹੁੰਦੇ ਆ, ਐਂ ਖੋਲ ਰੱਖੀ ਆ ਟੈਸਲਾ।
ਤੇਈ ਪਰਸੈਂਟ ਦੀ ਹਿੱਲ ਆ, ਤੇਈ ਪਰਸੈਂਟ ਗ੍ਰੇਡ ਦੀ ਉਹ ਵੀ ਲੱਗਿਆ ਦੇਖ।
ਓਹੋ ਹੋ, ਕੀ ਬਾਤ ਹੈ।
ਤੇ ਟਰੱਕ ਨੂੰ ਰੇਸ ਦੇ ਤੇ ਐਂ ਲੱਗਦਾ ਜਿਵੇਂ ਉੱਤੋਂ ਦੀ ਘੁੰਮ ਆਉਣਾ ਹੁੰਦਾ।
ਹੂੰ, ਦੇਖੋ ਦੋਸਤੋ, ਚੜਨ ਲੱਗੇ ਆ ਉੱਪਰ ਨੂੰ।
ਆਵੇ ਉਹ ਤੇਈ ਪਰਸੈਂਟ ਵਿਖਾਓ, ਆਵੇ ਉਹ ਵੀ ਵਜਾ ਆਵੇ
ਇਹ ਆ ਤੇਈ ਪਰਸੈਂਟ ਆ, ਤੇਈ ਪਰਸੈਂਟ ਮਤਲਬ ਵੀ ਗ੍ਰੇਡ ਚੜਾਈ।
ਗ੍ਰੇਡ। ਹਾਂ, ਆ ਦੇਖੀ
ਹਾਂ, ਦੇਖੋ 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 ਦੇਖੋ, ਬਾਤ ਹੈ, ਪੈਂਦੀ ਆ ਗੂੰਜਾਂ। ਇਹ
ਕਿ ਪੈਂਦੀ ਆ ਧੱਕ ਚੈਂਪੀਅਨ ਕਿ ਨਹੀਂ।
ਆ ਉਹੀ ਆ, ਬਿਲਕੁਲ ਸਹੀ ਹੈ।
ਆਵੇ ਹਾਂ, ਕਾਰ ਬ੍ਰੇਕਾਂ ਬ੍ਰੇਕਾਂ ਮੁਸ਼ਕ ਮਾਰ ਲਾ ਦਿੰਦੀ ਆ।
ਹਾਂ,
ਜਾਣਾ ਪਠਾਨ ਹੋਈ ਫਿਰ ਵੇਖੀ ਕੀ ਬਣਦਾ। ਹੱਥ ਕਾਰਾਂ ਵਾਲੇ ਤਾਈਓ ਉੱਤਰ ਕੇ ਆਉਂਦੇ, ਬ੍ਰੇਕਾਂ
ਬ੍ਰੇਕਾਂ ਫੇਲ ਵਾਲਾ ਤਾਂ ਕੰਮ ਔਖਾ ਫਿਰ,
ਬ੍ਰੇਕਾਂ ਗਰਮ ਹੋ ਜਾਂਦੀਆਂ।
ਤਕੜੀਆਂ ਬ੍ਰੇਕਾਂ ਚਾਹੀਦੀਆਂ।
ਆਹੋ ਗੇ
ਹਾਂ, ਸਹੀ ਆ। ਦੇਖੋ ਬਈ, ਟਿੱਬਿਆਂ ਤੇ ਪਾਣੀ ਚੜਦਾ ਸੰਧੂ ਸਾਹਿਬ ਨੇ ਤਾਂ।
ਇੱਥੋਂ ਘੁਮਾ ਕੇ ਲਿਜਾਂਦਾ ਤੈਨੂੰ ਠਾਂ ਨੂੰ।
ਲਓ ਜੀ ਬਾਬਾ ਜੀ, ਹੁਣ ਲੱਗੇ ਆ ਉਤਰਨ ਤੇ ਦੇਖੋ ਬਈ ਸਮੁੰਦਰ, ਸਮੁੰਦਰ ਹੀ ਸਮੁੰਦਰ ਹੋਈ ਪਈ ਆ, ਪਾਣੀ ਹੀ ਪਾਣੀ ਹੋਈ ਪਈ ਆ। ਉਹ ਉੱਥੇ ਤੱਕ ਪਾਣੀ ਉਤਰਨ ਲੱਗਿਆ, ਦੇਖੋ ਕਿਆ ਬਾਤ ਹੈ। ਉਹ ਦੇਖੋ ਦੋਸਤੋ, ਉੱਥੇ ਜਾਣਾ ਗਾ।
ਮੈਂ ਬ੍ਰੇਕ ਤੇ ਪੈਰ ਰੱਖਿਆ ਹੈ ਨਾ, ਆ ਮੈਂ ਲੱਗਾ ਛੱਡਣ, ਰੇਸ ਨਹੀਂ ਦੇਣੀ, ਆ ਪੈਰ ਹੀ ਛੱਡਣਾ।
ਹਾਂ ਹਾਂ ਹਾਂ, ਇਹ ਤਾਂ ਫੇਰ ਵੀ ਸੌ ਤੇ ਚੜ ਜੂ, ਤੁਸੀਂ ਬ੍ਰੇਕ ਹੀ ਲਾ ਦਿਓ।
ਆ ਲੈ ਗਿਆ, ਆ ਲੈ ਆ ਵੇ ਆ ਲੈ,
ਉਹ ਡਰ ਲੱਗਦਾ ਭਾਜੀ, ਬ੍ਰੇਕ ਲਾ ਦਿਓ। ਮਾੜੇ ਦਿਲ ਵਾਲੇ ਦਾ ਕੰਮ ਨਹੀਂ ਹੈਗਾ ਹੈ, ਮਾੜੇ ਦਿਲ ਵਾਲੇ ਦਾ ਕੰਮ ਨਹੀਂ ਹੈਗਾ।
ਉਹ ਵੇ ਹੋਵੇ ਤੁਰਦਾ ਹੀ ਨਹੀਂ।
ਹਾਂ, ਗੱਲ ਸਹੀ ਹੈ। ਤੁਸੀਂ ਚਲਾਇਆ ਟਰੱਕ ਹੈ, ਇਹ ਨੇ ਟਰੱਕੀਆਂ।
ਇੱਥੋਂ ਇੱਥੋਂ ਦੇਖੋ, ਵੇਖ ਦੇਖਦਾ ਨਾ ਇੱਥੋਂ ਪਤਾ ਕਿੰਨੀ ਉੱਚੀ ਹੈ।
ਕਿਆ ਉਹਦਾ ਸਮੁੰਦਰ ਐਵੇਂ ਲੱਗਦਾ ਵੀ ਅਸਮਾਨ ਤੇ ਸਮੁੰਦਰ ਨਾ ਇਕੱਠਾ ਹੀ ਮਿਕਸ ਜਿਹੇ ਹੋਏ ਪਏ, ਦੇਖੋ ਇੱਥੇ ਹੈ।
She is tired.
ਹਾਂ, ਕੀ ਕਹਿੰਦੀ?
ਮੈਂ ਕਿਹਾ ਟਾਇਰਡ ਹੋ ਗਈ, ਉਹਦੇ ਚੜ ਨਹੀਂ ਹੁੰਦਾ। ਤੇਈ ਗ੍ਰੇਡ ਦੀ ਹਿੱਲਾ ਸਾਲੀ, ਲੱਤਾਂ ਦੀ ਬੱਸ ਹੋਈ ਨਹੀਂ। ਲਓ ਜੀ, ਆ ਗਏ ਥੱਲੇ।
ਕਿਆ ਬਾਤ ਹੈ,
ਠੀਕ ਹੈ ਜੀ,
ਨਜ਼ਾਰਾ ਆ ਗਿਆ। ਚੰਡੋਲ ਤੇ ਚੜ ਕੇ ਆਇਆ ਹੈ।
ਚਲਿਏ।
ਚਲੋ ਚਲੋ, ਵਾਪਸੀ ਫਿਰ ਆਪਾਂ ਕਿਸੇ ਬਲੌਗ 'ਚ ਫਿਰ ਦਿਖਾਵਾਂਗੇ।